ਗਰਮ ਹਵਾਵਾਂ, ਉੱਡਦੀ ਰੇਤ, 50 ਡਿਗਰੀ ਟੈਂਪਰੇਚਰ ਵਿੱਚ ਘਾਹ ਦੀ ਤਲਾਸ਼ ਕਰਦੇ ਊਠ, ਦੂਰ ਦੂਰ ਤੱਕ ਰੇਤ ਦੇ ਟਿੱਬੇ। ਪਰ ਇੱਥੋਂ ਦੇ ਲੋਕਾਂ ਦੀ ਮਿਹਨਤ ਨੇ ਇਸ ਧਰਤੀ ਨੂੰ ਸਵਰਗ ਬਣਾ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਦੁਬਈ ਦੀ। ਇੱਕ ਟਾਈਮ ਇੱਥੇ ਵੱਡੇ ਵੱਡੇ ਰੇਗਿਸਤਾਨ, ਪੀਣ ਵਾਲੇ ਪਾਣੀ ਦੀ ਕਮੀ ਸੀ ਅਤੇ ਹੋਰ ਕਈ ਸਮੱਸਿਆਵਾਂ ਵੀ ਸੀ, ਪਰ ਸ਼ੇਖਾਂ ਦੀ ਮਿਹਨਤ ਨੇ ਦੁਬਈ ਨੂੰ ਤਰੱਕੀ ਦੀਆਂ ਬੁਲੰਦੀਆਂ 'ਤੇ ਪਹੁੰਚਾਇਆ। ਅੱਜ ਦੁਬਈ ਦਾ ਨਾਂ ਪੂਰੀ ਦੁਨੀਆ ਵਿੱਚ ਉੱਚੇ ਲੈਵਲ 'ਤੇ ਵੇਖਣ ਨੂੰ ਮਿਲਦਾ ਹੈ। ਦੂਰ ਦੂਰ ਤੱਕ ਦੇਸ਼ਾਂ ਤੋਂ ਟੂਰਿਸਟ ਇੱਥੇ ਆਉਂਦੇ ਨੇ। ਕੱਚੇ ਤੇਲ ਦੇ ਕਾਰੋਬਾਰ ਨੇ ਦੁਬਈ ਦੀ ਇਕੋਨਮੀ ਨੂੰ ਬੂਸਟ ਕੀਤਾ ਅਤੇ ਦੁਬਈ ਦੇ ਖਜ਼ਾਨੇ ਹੌਲੀ ਹੌਲੀ ਭਰਤੇ। ਅੱਜ ਇੱਕ ਦਰਾਮ ਦੀ ਕੀਮਤ ਇੰਡੀਆ ਦੇ ਵਿੱਚ 23 ਰੁਪਈਆਂ ਦੇ ਬਰਾਬਰ ਹੈ। ਸ਼ੇਖਾਂ ਨੇ ਟੂਰਿਜ਼ਮ ਅਤੇ ਰੀਅਲ ਅਸਟੇਟ ਨੂੰ ਆਕਰਸ਼ਿਤ ਕਰਨ ਲਈ ਵਰਲਡ ਕਲਾਸ ਬਿਲਡਿੰਗਾਂ, ਬੁਰਜ ਖਲੀਫਾ, ਪਾਮ ਜੁਮੈਰਾ ਹੋਟਲ ਅਤੇ ਹੋਰ ਕਈ ਰੈਸਟੋਰੈਂਟ ਜਿਹੜੇ ਦੁਬਈ ਦੇ ਵਿੱਚ ਖੋਲ੍ਹੇ। ਦੁਨੀਆ ਦੀਆਂ ਸਭ ਤੋਂ ਲਗਜ਼ਰੀ ਗੱਡੀਆਂ ਵੀ ਦੁਬਈ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ। ਦੁਬਈ ਦੇ ਵਿੱਚ ਹੀ ਦੁਨੀਆ ਦਾ ਸਭ ਤੋਂ ਵੱਡਾ ਮਾਲ ਦੁਬਈ ਮਾਲ ਬਣਾਇਆ ਗਿਆ ਹੈ। ਦੁਬਈ ਮਾਲ ਇੰਨਾ ਵੱਡਾ ਹੈ ਕਿ 10 ਫੁੱਟਬਾਲ ਦੇ ਜਿਹੜੇ ਗਰਾਊਂਡ ਆ, ਉਹਨਾਂ ਦੇ ਬਰਾਬਰ ਜਿਹੜਾ ਦੁਬਈ ਮਾਲ ਹੈ। ਇਸ ਤੋਂ ਇਲਾਵਾ ਇੱਥੇ ਰਾਫਟਿੰਗ ਅਤੇ ਹੋਰ ਜਿਹੜੀਆਂ ਐਕਟੀਵਿਟੀ ਉਹ ਵੀ ਸ਼ੁਰੂ ਕੀਤੀਆਂ ਗਈਆਂ ਤਾਂ ਕਿ ਟੂਰਿਸਟ ਜਿਹੜੇ ਆ ਉਹ ਵੱਧ ਤੋਂ ਵੱਧ ਇੱਥੇ ਆਕਰਸ਼ਿਤ ਹੋਣ ਅਤੇ ਵੱਧ ਤੋਂ ਵੱਧ ਇੱਥੇ ਆਉਣ। ਕ੍ਰਾਈਮ ਦਾ ਰੇਟ ਜਿਹੜਾ ਪੂਰੀ ਦੁਨੀਆ ਵਿੱਚ ਸਭ ਤੋਂ ਜਿਹੜਾ ਘੱਟ ਆ, ਦੁਬਈ ਦੇ ਵਿੱਚ ਮੰਨਿਆ ਗਿਆ। ਕ੍ਰਾਈਮ ਇੱਥੇ ਬਿਲਕੁਲ ਨਾ ਦੇ ਬਰਾਬਰ ਆ। ਇਸ ਕਰਕੇ ਵੀ ਦੁਨੀਆ ਤੋਂ, ਵੱਡੇ ਵੱਡੇ ਦੇਸ਼ਾਂ ਤੋਂ ਜਿਹੜੇ ਬਿਲੀਨੀਅਰ ਆ, ਉਹ ਆ ਕੇ ਇੱਥੇ ਸੈਟਲ ਹੋ ਰਹੇ ਆ। ਵੱਡੇ ਵੱਡੇ 7 ਸਟਾਰ ਅਤੇ 5 ਸਟਾਰ ਹੋਟਲ ਜਿਹੜੇ ਆ, ਟੂਰਿਜ਼ਮ ਦੇ ਜਿਹੜੇ ਇਨਕਮ ਦਾ ਵੱਡਾ ਸੋਰਸ ਆ। ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਮਾਲ ਆ, ਮਾਲ ਆਫ ਦੁਬਈ ਜਿਹੜਾ ਵਾ, ਉਹ ਵੀ ਦੁਬਈ ਦੇ ਵਿੱਚ ਬਣਿਆ ਵਾ ਅਤੇ ਇਹ ਬਹੁਤ ਹੀ ਜ਼ਿਆਦਾ ਵੱਡਾ ਅਤੇ ਹਾਈ ਜਿਹੜਾ ਕਲਾਸ ਦਾ ਜਿਹੜਾ ਇਹਨੂੰ ਇੰਫਰਾਸਟਰਕਚਰ ਜਿਹੜਾ ਉਹਦੇ ਨਾਲ ਤਿਆਰ ਕੀਤਾ ਗਿਆ ਵਾ। ਇਹਦੇ ਵਿੱਚ ਸੈਂਕੜੇ ਮਾਰਕੀਟਾਂ ਵਾ, ਅਲੱਗ ਅਲੱਗ ਜਿਹੜੇ ਬ੍ਰਾਂਡ ਨੇ, ਦੁਨੀਆ ਭਰ ਦੇ ਬ੍ਰਾਂਡ ਨੇ, ਉਹਨਾਂ ਨੇ ਇੱਥੇ ਆਪਣੇ ਸ਼ੋਅਰੂਮ ਖੋਲ੍ਹੇ ਆ। ਇਹਨਾਂ ਦੇ ਵਿੱਚ ਹਜ਼ਾਰਾਂ ਦੁਕਾਨਾਂ ਅਤੇ ਰੈਸਟੋਰੈਂਟ ਅਤੇ ਹੋਰ ਕਈ ਚੀਜ਼ਾਂ ਵਾ ਜਿੱਥੇ ਵੱਧ ਤੋਂ ਵੱਧ ਟੂਰਿਸਟ ਆ ਕੇ ਇੱਥੋਂ ਆਪਣੀ ਸ਼ੋਪਿੰਗ ਕਰਦੇ ਆ, ਜਿਹਦਾ ਬੈਨੀਫਿਟ ਜਿਹੜਾ ਵਾ ਦੁਬਈ ਦੀ ਜਿਹੜੀ ਗੌਰਮੈਂਟ ਆ ਉਹਨੂੰ ਮਿਲਦਾ, ਟੈਕਸ ਦੇ ਵਜੋਂ ਮਿਲਦਾ। ਅਤੇ ਦੁਬਈ ਦੀ ਜਿਹੜੀ ਇਨਕਮ ਆ, ਇਨਕਮ ਦਾ ਜਿਹੜਾ 26% ਜਿਹੜਾ ਰੈਵਨਿਊ ਆ ਉਹ ਰੀਅਲ ਸਟੇਟ ਤੋਂ ਅਤੇ ਜਿਹੜਾ 17% ਰੈਵਨਿਊ ਆ ਉਹ ਟੂਰਿਜ਼ਮ ਤੋਂ ਆਉਂਦਾ ਵਾ। ਅਤੇ ਟੂਰਿਜ਼ਮ ਦੇ ਵਿੱਚ ਇੱਥੇ ਜਿਸ ਤਰ੍ਹਾਂ ਕਈ ਤਰ੍ਹਾਂ ਦੀ ਐਕਟੀਵਿਟੀ ਹੁੰਦੀਆਂ ਵਾ। ਅਤੇ ਸਭ ਤੋਂ ਵੱਡਾ ਜਿਹੜਾ ਇੱਥੋਂ ਵਧੀਆ ਚੀਜ਼ ਮੰਨੀ ਗਈ ਆ, ਇੱਥੋਂ ਦਾ ਟੈਕਸ ਸਿਸਟਮ ਆ। ਦੁਨੀਆ ਦੁਬਈ ਦਾ ਜਿਹੜਾ ਟੈਕਸ ਸਿਸਟਮ ਹੈ ਬਹੁਤ ਵਧੀਆ ਵਾ ਅਤੇ ਦੁਬਈ ਦੇ ਵਿੱਚ ਦੂਜੇ ਦੇਸ਼ਾਂ ਦੇ ਮੁਕਾਬਲੇ ਬਹੁਤ ਘੱਟ ਟੈਕਸ ਆ, ਜਿਹਦਾ ਕਰਕੇ ਇੱਥੇ ਜਿਹੜੇ ਵੱਡੇ ਵੱਡੇ ਬਿਲੀਨੀਅਰ ਆ ਇੱਥੇ ਆਕਰਸ਼ਿਤ ਹੋ ਰਹੇ ਆ ਅਤੇ ਇੱਥੇ ਆਪਣੀਆਂ ਜਿਹੜੀ ਇਨਵੈਸਟਮੈਂਟ ਆ ਉਹਨੂੰ ਹੌਲੀ ਹੌਲੀ ਵਧਾ ਰਹੇ ਆ ਅਤੇ ਜਿਸ ਦੇ ਨਾਲ ਇੱਥੋਂ ਦੀ ਇਕੋਨਮੀ ਜਿਹੜੀ ਆ ਉਹਨੂੰ ਜ਼ਿਆਦਾ ਬੂਸਟ ਮਿਲ ਰਿਹਾ। ਸੋਨੇ ਦੇ ਗਹਿਣਿਆਂ ਲਈ ਵੀ ਦੁਬਈ ਜਿਹੜਾ ਹੈ ਬਹੁਤ ਮਸ਼ਹੂਰ ਆ। ਇੱਥੇ ਬਹੁਤ ਹੀ ਵਰਲਡ ਕਲਾਸ ਦੀਆਂ ਜਿਹੜੀਆਂ ਗੋਲਡ ਦੀਆਂ ਮਾਰਕੀਟਾਂ ਨੇ ਅਤੇ ਬਾਕੀ ਦੇਸ਼ਾਂ ਨਾਲੋਂ ਜਿਹੜਾ ਇੱਥੇ ਸੋਨੇ ਦੀ ਜਿਹੜੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ ਵਾ ਅਤੇ ਜਿਹੜਾ ਰੇਟ ਆ ਉਹ ਵੀ ਬਹੁਤ ਕਿਫਾਇਤੀ ਰੇਟਾਂ 'ਤੇ, ਸਸਤੇ ਰੇਟ 'ਤੇ ਮਿਲਦੇ ਆ, ਕਿਉਂਕਿ ਇੱਥੇ ਟੈਕਸ ਜਿਹੜਾ ਵਾ ਉਹ ਬਹੁਤ ਘੱਟ ਆ ਅਤੇ ਇੱਥੇ ਬਹੁਤ ਹਾਈ ਲੈਵਲ ਦਾ ਜਿਹੜਾ ਇਹਦਾ ਕਾਰੋਬਾਰ ਚੱਲਦਾ ਵਾ ਗੋਲਡ ਦਾ। ਅਤੇ ਕਿਉਂਕਿ ਜਿਹੜਾ ਗੋਲਡ ਆ ਇਹ ਔਰਤਾਂ ਦੀ ਪਹਿਲੀ ਪਸੰਦ ਹੁੰਦਾ ਵਾ, ਇਸ ਕਰਕੇ ਇੱਥੇ ਜਿਹੜੇ ਆ ਬਹੁਤ ਜ਼ਿਆਦਾ ਮਾਰਕੀਟਾਂ ਵਿੱਚ ਜਿਹੜੀ ਸ਼ੋਪਿੰਗ ਆ ਉਹ ਵੱਡੇ ਲੈਵਲ 'ਤੇ ਹੁੰਦੀ ਆ ਗੋਲਡ ਦੀ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਹੋਰ ਵੀਡੀਓ ਇਸ ਤਰ੍ਹਾਂ ਦੀਆਂ ਉਹ ਮਿਲਦੀਆਂ ਰਹਿਣ। ਵੀਡੀਓ ਵੇਖਣ ਲਈ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.